ਡੀਟੀਓ ਦਾ ਜੱਫਾ ਦਸ ਹਜ਼ਾਰ ਦਾ ਆਜ਼ਾਦ ਗਰੁੱਪ ਵੱਲੋਂ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਸੁਖਮਨ ਅਰਸ਼, ਮਾਂ ਸੁਖਜੀਤ ਕੌਰ ਦਾ ਪੁੱਤਰ ਹੈ ਕਿ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਅੰਮ੍ਰਿਤ ਹੈ ਕਹਿੰਦੇ ਪੱਟੀ ਵਾਲਾ, ਪ੍ਰਗਟ ਮਰਦ ਅਗੰਬੜਾ, ਬਰਿਆਮ ਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਐਨ ਕਹਿੰਦੇ ਸਰਦਾਰੀ ਕਾਇਮਾ, ਚਿੱਟਾ ਰੁਮਾਲ ਬੱਧਾ ਹੋਇਆ। ਅੰਮ੍ਰਿਤ ਹੈ ਪੱਟੀ ਵਾਲਾ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਬਿਧੀ ਚੰਦ ਛੀਨਾ ਗੁਰ ਕਾ ਸੀਨਾ, ਅੰਮ੍ਰਿਤ ਪੱਟੀ ਵਾਲ ਦੀ ਰੇਡ ਪੈ ਰਹੀ ਹੈ। ਮਾਝੇ ਦੇ ਵਿਹੜੇ ਮਾਝੇ ਵਾਲਾ ਕਬੱਡੀ ਪਾ ਰਿਹਾ। ਮਾਝਾ ਵੀ ਸਾਡਾ, ਮਾਲਵਾ ਵੀ ਸਾਡਾ, ਦੁਆਬਾ ਵੀ ਸਾਡਾ, ਪੁਆਧ ਸਾਡਾ, ਪੰਜਾਬ ਸਾਡਾ। ਆਓ ਡੀਟੀਓ ਨਾਲ ਮੁਕਾਬਲਾ ਖੇਡ ਮੈਦਾਨ ਦੇ ਵਿੱਚ। ਮਾਝਾ ਮਾਲਵਾ ਦੁਆਬਾ ਨਾਲ ਪੁਆਧ ਦਸੀਏ, ਜੇ ਕੋਈ ਪਤਾ ਪਿੱਛੇ ਮਿੱਤਰੋ ਪੰਜਾਬ ਦਸੀਏ, ਇਹ ਪੰਜਾਬ ਦੀ ਧਰਤੀ ਹੈ।
ਗੁਰਇਕਬਾਲ ਸਿੰਘ ਬੱਲ, ਅਮਰਤ ਗੁਰਵੰਤ, ਹਰਪਾਲ ਸਿੰਘ ਜੀ ਪੋਲਟਰੀ ਫਾਰਮ, ਆਜ਼ਾਦ ਗਰੁੱਪ, ਸਾਰਿਆਂ ਭਰਾਵਾਂ ਦੇ ਬਹੁਤ ਵੱਡੇ ਧੰਨਵਾਦ ਹੈ। ਇਹ ਪੱਟੀ ਵਾਲਾ, ਇਹ ਪੱਟੀ ਵਾਲਾ ਗੁਰਜੀਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ ਕਮਾਲ ਕਰਦਾ ਹੈ। ਇੱਕ ਪਾਸੇ ਡੀਟੀਓ ਨੂੰ ਟੱਚ ਲਾਇਆ ਤੇ ਕਹਿੰਦੇ ਬਲਜੀਤ ਟਾਪ ਦੇ ਪੁਆਇੰਟ ਦਾ ਵਾਧਾ ਆ ਸਰਦਾਰ ਨੇ ਕਰ ਦਿੱਤਾ ਹੈ।
ਹੌਲੀ ਹੌਲੀ ਗੱਲਾਂ ਟਿਕਾਣੇ ਲੱਗ ਜਾਣਗੀਆਂ। ਲੈ ਵੀ ਜਗਜੀਤ ਦੱਸ ਕੇ ਜਾਈ ਯਾਰ ਨੌਜਵਾਨ। ਪਰਮਜੀਤ ਸਿੰਘ ਜੀ ਸਰਪੰਚ, ਵੱਡਾ ਭਾਈ ਸਾਡਾ, ਆਜ਼ਾਦ ਗਰੁੱਪ ਵਾਲੇ ਸਾਰੇ ਸਾਥੀਆਂ ਵੱਲੋਂ ਦਸ ਹਜ਼ਾਰ ਡੀਟੀਓ ਦੇ ਜੱਫੇ ਦਾ ਹੋਣਾ। ਉਧਰ ਜੋਬਨ ਕੈਨੇਡਾ, ਜੱਗਾ ਬੈਲਜੀਅਮ, ਗੁਰਭੇਜ ਕੈਨੇਡਾ ਸਾਡਾ ਭਰਾ। ਲੈ ਵੀ ਪ੍ਰੀਤ, ਤੇਰੇ ਦੋ ਜੱਫਿਆਂ ਦਾ ਇਕਵੰਜਾ ਸੌ। ਇਹ ਰੇਡਰਾਂ ਨੂੰ ਐ ਨੂੜਦਾ ਜਿਵੇਂ ਮਲੱਪਾ ਵਾਲਾ ਕੱਟਾ ਨੂੜੀਦਾ, ਐ ਕਰਦਾ ਇਹ, ਐ ਕਰਦਾ ਡੀਟੀਓ, ਐ ਹੁੰਦੀ ਆ। ਬਗਾਨੇ ਪੁੱਤ ਇਦਾਂ ਹੀ ਕਰਦੇ ਆ। ਰੇਡਰ ਵੀ ਤਕੜੇ ਆ, ਜਾਫੀ ਵੀ ਤਕੜੇ ਆ। ਆ ਸਾਹਮਣੇ ਅਮਰਤ ਪੱਟੀ ਵਾਲਾ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ, ਆ ਕਬੱਡੀ ਕਬੱਡੀ ਕਬੱਡੀ।
ਏ ਕੱਟੂ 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 ਚਲਾਣ ਪਰ ਓਏ ਆਉਂਦਾ ਸਵਾਦ ਤੇ ਮਾਝੇ ਵਾਲਿਓ ਤੇ
ਚੂਹੇ ਚਕੁੰਦਰਾਂ ਵੜ ਜਾਂਦੀਆਂ ਪਰ ਨਿਕਲਦੇ ਨਹੀਂ। ਆਹ ਕੌਡੀ ਤੇ ਵੇਖੋ ਜਰਾ ਬਣਦਾ ਕੀ ਮੇਰੇ ਮਿੱਤਰੋ।
ਆ ਨੋਟਾਂ ਦਾ ਮੀਂਹ ਪਰਦਾ, ਨੋਟਾਂ ਦਾ ਮੀਂਹ ਵਰਦਾ ਗੁਰਭੇਜ ਆ ਸਾਡੇ ਭਰਾ ਕੈਨੇਡਾ ਵਾਲੇ ਐ, ਸਾਦਾ ਸਿੰਘ ਸਰਪੰਚ ਹੋਣੀ, ਆਜ਼ਾਦ ਗਰੁੱਪ, ਅੱਜ ਨੋਟਾਂ ਦਾ ਮੀਂਹ ਵਰਦਾ ਹੈ। ਗੱਗੋ ਬੂਹੇ ਦੇ ਵਿੱਚ ਅੱਜ ਸਭ ਤੋਂ ਮਹਿੰਗਾ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ। ਆ ਕਬੱਡੀ ਪੈ ਗਈ ਆ ਪੱਟੀ ਵਾਲੇ ਦੀ।
ਮਹਿੰਗੇ ਮਹਿੰਗੇ ਮੁੱਲ ਦਾ ਸ਼ੋਅ ਮੈਚ ਖੇਡਿਆ ਜਾ ਰਿਹਾ। ਦੋ ਹਜ਼ਾਰ ਉਧਰ ਪੁੱਜਦਾ ਕਰਤਾ, ਇਧਰ ਕਹਿੰਦੇ ਦਸ ਹਜ਼ਾਰ ਦੇ ਦੋ ਜੱਫੇ ਹੋਣੇ ਆ। ਡੀਟੀਓ ਦੇ ਪਰਮਜੀਤ ਸਿੰਘ ਜੀ ਸਰਪੰਚ, ਆਜ਼ਾਦ ਗਰੁੱਪ ਵਾਲੇ ਵੀਰ ਕਹਿੰਦੇ ਆ। ਉਧਰ ਸਾਡਾ ਵੀਰ ਆ ਗੁਰਭੇਜ ਕੈਨੇਡਾ, ਜੱਗਾ ਬੈਲ ਜੀ। ਇੱਕ ਵਾਰੀ ਨਿੱਕੇ ਨੰਦੌਰ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ। ਜੇ ਨਿਊਜ਼ੀਲੈਂਡ ਖੇਡਿਆ ਤਾਂ ਗੱਲਾਂ ਸ਼ੇਰਿਆ ਟਿਕਾਣੇ ਲੱਗੀਆਂ, ਜੇ ਕੈਨੇਡਾ ਖੇਡਿਆ ਤਾਂ ਟਿਕਾਣੇ ਲੱਗੀਆਂ, ਜੇ ਮੇਜਰ ਲੀਗ ਫੈਡਰੇਸ਼ਨ ਖੇਡਿਆ ਤਾਂ ਗੱਲਾਂ ਟਿਕਾਣੇ ਲੱਗੀਆਂ। ਇਹ ਧਰਤੀ ਮਾਝੇ ਦੀ ਹੈ। ਔਰ ਸਾਹਮਣੇ ਕਹਿੰਦੇ ਸਿਰੇ ਦੇ ਖਿਡਾਰੀ ਪੈਦਾ ਹੋਏ ਆ, ਮਹਾਬਲੀ ਯੋਧਿਆਂ ਨੇ ਜਨਮ ਲਿਆ ਧਰਤੀ ਤੇ। ਸ਼ਹੀਦ ਬਾਬਾ ਵੀਰ ਸਿੰਘ ਦੀ ਜੰਮਣ ਭੋਏ ਹੈ, ਬਾਬਾ ਗੁਰਦੇਵ ਸਿੰਘ ਜੀ ਬੈਠੇ ਆ, ਇਸ ਸਾਲ ਭੰਗਾਲੇ ਨਹੀਂ ਪੁੱਜ ਸਕੇ ਮਹਾਂਪੁਰਸ਼ੋ। ਅਗਲੀ ਰੇਡ ਕਹਿੰਦੇ ਨੌਜਵਾਨ ਅਮਰਤ ਪੱਟੀ ਵਾਲਾ ਕਬੱਡੀ ਪਾ ਰਿਹਾ। ਸਾਰੀ ਸੰਗਤ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਸੁਖਚੈਨ ਕੈਨੇਡਾ, ਚਮਕੌਰ ਢਿੱਲੋਂ ਵੱਡੇ ਪਿਆਰ ਦੇ ਕੇ ਗਏ ਆ। ਗੁਰਭੇਜ ਕੈਨੇਡਾ, ਜਗਜੀਤ ਢਿੱਲੋਂ ਸਾਹਿਬ, ਸਾਦਾ ਸਿੰਘ ਜੀ ਸਰਪੰਚ ਬੜੇ ਸਤਿਕਾਰਯੋਗ ਵੱਡੇ ਭਾਈ ਨੇ ਸਾਡੇ। ਪਰਮਜੀਤ ਸਿੰਘ ਜੀ ਸਰਪੰਚ ਆਜ਼ਾਦ ਗਰੁੱਪ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਿੰਦਾ ਭੁੱਚਰ ਆਇਆ ਸਾਡਾ ਵੱਡਾ ਭਰਾ, ਵੱਡੇ ਪੱਧਰ ਤੇ ਧੰਨਵਾਦ ਹੈ ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ ਹੋਰਾਂ ਦਾ। ਡੀਟੀਓ ਦਾ ਜੱਫਾ ਦਸ ਹਜ਼ਾਰ ਦਾ ਆਜ਼ਾਦ ਗਰੁੱਪ ਵੱਲੋਂ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਸੁਖਮਨ ਅਰਸ਼, ਮਾਂ ਸੁਖਜੀਤ ਕੌਰ ਦਾ ਪੁੱਤਰ ਹੈ ਕਿ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਕਿ ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ।
ਕੌਣ ਭਰੇ, ਕੌਣ ਭਰੇ। ਮਾਵਾਂ ਨਾਲ ਬਹਾਰ ਹੈ, ਮਾਵਾਂ ਨਾਲ ਹੀ ਘਰ ਸੋਭਦੇ ਆ, ਮਾਵਾਂ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ। ਇਹ ਮਾਪਿਆਂ ਨੂੰ ਪਤਾ ਲੈ ਵੀ ਬਘੇਲ।
ਸੁੱਖੇ ਸਰਬਕੋਟੀਏ ਭਰਾ ਸਾਡੇ ਤੋਂ ਲੈ ਲੈਣਾ। ਵਿੱਕੀ ਲੰਮਾ ਤੇ ਰਾਮ ਗੁਰੂ ਵਾਲੀ ਤੇ ਨਿਸ਼ਾਨ ਢਿੱਲੋਂ ਸੰਮਾ ਕਬੂਤਰ ਪੱਧਰੀ, ਸਾਰਿਆਂ ਦਾ ਸਤਿਕਾਰ ਕਰਦੇ ਆ। ਸੋਲਾਂ ਵਾਲਾ ਗੁਰਲਾਲ ਸਾਡਾ ਭਰਾ, ਉਧਰ ਕਹਿੰਦੇ ਬੇਰੇ ਵਾਲਾ ਲਵਲੀ, ਕਹਿੰਦੇ ਰਿਸ਼ਤੇਦਾਰੀ ਵੀ ਗੂੜੀ ਆ। ਇੱਕ ਪਾਸੇ ਅਮਰਤ ਪੱਟੀ ਵਾਲਾ ਸਿਰਾ ਲੱਗਾ ਪਿਆ, ਮੈਚ ਵੀ ਚੋਟੀ ਦਾ। ਰੇਡਾਂ ਦਾਦੀ ਰਾਮ ਜਦੋਂ ਇੱਕ ਇੱਕ ਰਹਿ ਗਈ ਭਰਾ ਬਣ ਕੇ। ਅਮਰਤ ਹੈ ਕਹਿੰਦੇ ਪੱਟੀ ਵਾਲਾ, ਪ੍ਰਗਟ ਮਰਦ ਅਗੰਬੜਾ ਬਰਿਆਮ ਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਐਨ ਕਹਿੰਦੇ ਸਰਦਾਰੀ ਕਾਇਮਾ, ਚਿੱਟਾ ਰੁਮਾਲ ਬੱਧਾ ਹੋਇਆ। ਅਮਰਤ ਹੈ ਪੱਟੀ ਵਾਲਾ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਵਿਧੀ ਚੰਦ ਸ਼ੀਨਾ ਗੁਰ ਕਾ ਸੀਨਾ, ਅਮਰਤ ਪੱਟੀ ਵਾਲ ਦੀ ਰੇਡ ਪੈ ਰਹੀ ਹੈ। ਮਾਝੇ ਦੇ ਵਿਹੜੇ ਮਾਝੇ ਵਾਲਾ ਕਬੱਡੀ ਪਾ ਰਿਹਾ। ਮਾਝਾ ਵੀ ਸਾਡਾ, ਮਾਲਵਾ ਵੀ ਸਾਡਾ, ਦੁਆਬਾ ਵੀ ਸਾਡਾ, ਪੁਆਧ ਸਾਡਾ, ਪੰਜਾਬ ਸਾਡਾ। ਆਓ ਡੀਟੀਓ ਨਾਲ ਮੁਕਾਬਲਾ ਖੇਡ ਮੈਦਾਨ ਦੇ ਵਿੱਚ। ਮਾਝਾ ਮਾਲਵਾ ਦੁਆਬਾ ਨਾਲ ਪੁਆਧ ਦਸੀਏ, ਜੇ ਕੋਈ ਪਤਾ ਪਿੱਛੇ ਮਿੱਤਰੋ ਪੰਜਾਬ ਦਸੀਏ, ਇਹ ਪੰਜਾਬ ਦੀ ਧਰਤੀ ਹੈ।
ਗੁਰਇਕਬਾਲ ਸਿੰਘ ਬੱਲ, ਅਮਰਤ ਗੁਰਵੰਤ, ਹਰਪਾਲ ਸਿੰਘ ਜੀ ਪੋਲਟਰੀ ਫਾਰਮ, ਆਜ਼ਾਦ ਗਰੁੱਪ, ਸਾਰੇ ਭਰਾਵਾਂ ਦੇ ਬਹੁਤ ਵੱਡੇ ਧੰਨਵਾਦ ਹੈ। ਇਹ ਪੱਟੀ ਵਾਲਾ, ਇਹ ਪੱਟੀ ਵਾਲਾ ਗੁਰਜੀਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ ਕਮਾਲ ਕਰਦਾ ਹੈ। ਇੱਕ ਪਾਸੇ ਡੀਟੀਓ ਨੂੰ ਟੱਚ ਲਾਇਆ ਤੇ ਕਹਿੰਦੇ ਬਲਜੀਤ ਟਾਪ ਦੇ ਪੁਆਇੰਟ ਦਾ ਵਾਧਾ ਆ ਸਰਦਾਰ ਨੇ ਕਰ ਦਿੱਤਾ ਹੈ।
ਹੌਲੀ ਹੌਲੀ ਗੱਲਾਂ ਟਿਕਾਣੇ ਲੱਗ ਜਾਣਗੀਆਂ। ਲੈ ਵੀ ਜਗਜੀਤ ਦੱਸ ਕੇ ਜਾਈ ਯਾਰ ਨੌਜਵਾਨ। ਪਰਮਜੀਤ ਸਿੰਘ ਜੀ ਸਰਪੰਚ ਵੱਡਾ ਭਾਈ ਸਾਡਾ, ਆਜ਼ਾਦ ਗਰੁੱਪ ਵਾਲੇ ਸਾਰੇ ਸਾਥੀਆਂ ਵੱਲੋਂ ਦਸ ਹਜ਼ਾਰ ਡੀਟੀਓ ਦੇ ਜੱਫੇ ਦਾ ਹੋਣਾ। ਉਧਰ ਜੋਬਨ ਕੈਨੇਡਾ, ਜੱਗਾ ਬੈਲਜੀਅਮ, ਗੁਰਭੇਜ ਕੈਨੇਡਾ ਸਾਡਾ ਭਰਾ। ਲੈ ਵੀ ਪ੍ਰੀਤ ਤੇਰੇ ਦੋ ਜੱਫਿਆਂ ਦਾ ਇਕਵੰਜਾ ਸੌ। ਇਹ ਰੇਡਰਾਂ ਨੂੰ ਐ ਨੂੜਦਾ ਜਿਵੇਂ ਮਲੱਪਾ ਵਾਲਾ ਕੱਟਾ ਨੂੜੀਦਾ, ਐ ਕਰਦਾ ਇਹ, ਐ ਕਰਦਾ ਡੀਟੀਓ, ਐ ਹੁੰਦੀ ਆ। ਬਗਾਨੇ ਪੁੱਤ ਇਦਾਂ ਹੀ ਕਰਦੇ ਆ। ਰੇਡਰ ਵੀ ਤਕੜੇ ਆ, ਜਾਫੀ ਵੀ ਤਕੜੇ ਆ। ਆ ਸਾਹਮਣੇ ਅਮਰਤ ਪੱਟੀ ਵਾਲਾ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ, ਇਹ ਆ ਕਬੱਡੀ ਕਬੱਡੀ ਕਬੱਡੀ।
ਏ ਕੱਟੂ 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 ਚਲਾਣ ਪਰ ਓਏ ਆਉਂਦਾ ਸਵਾਦ ਤੇ ਮਾਝੇ ਵਾਲਿਓ, ਤੇ
ਚੂਹੇ ਚਕੁੰਦਰਾਂ ਵੜ ਜਾਂਦੀਆਂ ਪਰ ਨਿਕਲਦੇ ਨਹੀਂ। ਆਹ ਕੌਡੀ ਤੇ ਵੇਖੋ ਜਰਾ ਬਣਦਾ ਕੀ ਮੇਰੇ ਮਿੱਤਰੋ।
ਆ ਨੋਟਾਂ ਦਾ ਮੀਂਹ ਪਰਦਾ, ਨੋਟਾਂ ਦਾ ਮੀਂਹ ਵਰਦਾ ਗੁਰਭੇਜ। ਆ ਸਾਡੇ ਭਰਾ ਕੈਨੇਡਾ ਵਾਲੇ ਐ, ਸਾਦਾ ਸਿੰਘ ਸਰਪੰਚ ਹੋਣੀ, ਆਜ਼ਾਦ ਗਰੁੱਪ, ਅੱਜ ਨੋਟਾਂ ਦਾ ਮੀਂਹ ਵਰਦਾ ਹੈ। ਗੱਗੋ ਬੂਹੇ ਦੇ ਵਿੱਚ ਅੱਜ ਸਭ ਤੋਂ ਮਹਿੰਗਾ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ। ਆ ਕਬੱਡੀ ਪੈ ਗਈ ਆ ਪੱਟੀ ਵਾਲੇ ਦੀ।
ਮਹਿੰਗੇ ਮਹਿੰਗੇ ਮੁੱਲ ਦਾ ਸ਼ੋਅ ਮੈਚ ਖੇਡਿਆ ਜਾ ਰਿਹਾ। ਦੋ ਹਜ਼ਾਰ ਉਧਰ ਪੁੱਜਦਾ ਕਰਤਾ, ਇਧਰ ਕਹਿੰਦੇ ਦਸ ਹਜ਼ਾਰ ਦੇ ਦੋ ਜੱਫੇ ਹੋਣੇ ਆ। ਡੀਟੀਓ ਦੇ ਪਰਮਜੀਤ ਸਿੰਘ ਜੀ ਸਰਪੰਚ ਆਜ਼ਾਦ ਗਰੁੱਪ ਵਾਲੇ ਵੀਰ ਕਹਿੰਦੇ ਆ। ਉਧਰ ਸਾਡਾ ਵੀਰ ਆ ਗੁਰਭੇਜ ਕੈਨੇਡਾ, ਜੱਗਾ ਬਿੱਲ ਜੀ। ਇੱਕ ਵਾਰੀ ਨਿੱਕੇ ਨੰਦੌਰ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ। ਜੇ ਨਿਊਜ਼ੀਲੈਂਡ ਖੇਡਿਆ ਤਾਂ ਗੱਲਾਂ ਸ਼ੇਰਿਆ ਟਿਕਾਣੇ ਲੱਗੀਆਂ, ਜੇ ਕੈਨੇਡਾ ਖੇਡਿਆ ਤਾਂ ਟਿਕਾਣੇ ਲੱਗੀਆਂ, ਜੇ ਮੇਜਰ ਲੀਗ ਫੈਡਰੇਸ਼ਨ ਖੇਡਿਆ ਤਾਂ ਗੱਲਾਂ ਟਿਕਾਣੇ ਲੱਗੀਆਂ। ਇਹ ਧਰਤੀ ਮਾਝੇ ਦੀ ਹੈ। ਔਰ ਸਾਹਮਣੇ ਕਹਿੰਦੇ ਸਿਰੇ ਦੇ ਖਿਡਾਰੀ ਪੈਦਾ ਹੋਏ ਆ, ਮਹਾਬਲੀ ਯੋਧਿਆਂ ਨੇ ਜਨਮ ਲਿਆ ਧਰਤੀ ਤੇ। ਸ਼ਹੀਦ ਬਾਬਾ ਵੀਰ ਸਿੰਘ ਦੀ ਜੰਮਣ ਭੋਏ ਹੈ, ਬਾਬਾ ਗੁਰਦੇਵ ਸਿੰਘ ਜੀ ਬੈਠੇ ਆ। ਇਸ ਸਾਲ ਭੰਗਾਲੇ ਨਹੀਂ ਪੁੱਜ ਸਕੇ ਮਹਾਂਪੁਰਸ਼ੋ। ਅਗਲੀ ਰੇਡ ਕਹਿੰਦੇ ਨੌਜਵਾਨ ਅਮਰਤ ਪੱਟੀ ਵਾਲਾ ਕਬੱਡੀ ਪਾ ਰਿਹਾ। ਸਾਰੀ ਸੰਗਤ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਸੁਖਚੈਨ ਕੈਨੇਡਾ, ਚਮਕੌਰ ਢਿੱਲੋਂ ਵੱਡੇ ਪਿਆਰ ਦੇ ਕੇ ਗਏ ਆ। ਗੁਰਭੇਜ ਕੈਨੇਡਾ, ਜਗਜੀਤ ਢਿੱਲੋਂ ਸਾਹਿਬ, ਸਾਦਾ ਸਿੰਘ ਜੀ ਸਰਪੰਚ ਬੜੇ ਸਤਿਕਾਰਯੋਗ ਵੱਡੇ ਭਾਈ ਨੇ ਸਾਡੇ। ਪਰਮਜੀਤ ਸਿੰਘ ਜੀ ਸਰਪੰਚ ਆਜ਼ਾਦ ਗਰੁੱਪ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਿੰਦਾ ਭੁੱਚਰ ਆਇਆ ਸਾਡਾ ਵੱਡਾ ਭਰਾ, ਵੱਡੇ ਪੱਧਰ ਤੇ ਧੰਨਵਾਦ ਹੈ ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ ਹੋਰਾਂ ਦਾ। ਡੀਟੀਓ ਦਾ ਜੱਫਾ ਦਸ ਹਜ਼ਾਰ ਦਾ ਆਜ਼ਾਦ ਗਰੁੱਪ ਵੱਲੋਂ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਸੁਖਮਨ ਅਰਸ਼ ਮਾਂ ਸੁਖਜੀਤ ਕੌਰ ਦਾ ਪੁੱਤਰ ਹੈ ਕਿ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਕਿ ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ।
ਕੌਣ ਭਰੇ, ਕੌਣ ਭਰੇ। ਮਾਵਾਂ ਨਾਲ ਬਹਾਰ ਹੈ, ਮਾਵਾਂ ਨਾਲ ਹੀ ਘਰ ਸੋਭਦੇ ਐ, ਮਾਵਾਂ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ। ਇਹ ਮਾਪਿਆਂ ਨੂੰ ਪਤਾ ਲੈ ਵੀ ਬਘੇਲ।
ਸੁੱਖੇ ਸਰਬਕੋਟੀਏ ਭਰਾ ਸਾਡੇ ਤੋਂ ਲੈ ਲੈਣਾ। ਵਿੱਕੀ ਲੰਮਾ ਤੇ ਰਾਮ ਗੁਰੂ ਵਾਲੀ ਤੇ ਨਿਸ਼ਾਨ ਢਿੱਲੋਂ, ਸਮਾਂ ਕਬੂਤਰ ਪੱਧਰੀ, ਸਾਰਿਆਂ ਦਾ ਸਤਿਕਾਰ ਕਰਦੇ ਆ। ਸੋਲਾਂ ਵਾਲਾ ਗੁਰਲਾਲ ਸਾਡਾ ਭਰਾ, ਉਧਰ ਕਹਿੰਦੇ ਬੇਰੇ ਵਾਲਾ ਲਵਲੀ, ਕਹਿੰਦੇ ਰਿਸ਼ਤੇਦਾਰੀ ਵੀ ਗੂੜੀ ਐ। ਇੱਕ ਪਾਸੇ ਅਮਰਤ ਪੱਟੀ ਵਾਲਾ ਸਿਰਾ ਲੱਗਾ ਪਿਆ, ਮੈਚ ਵੀ ਚੋਟੀ ਦਾ। ਰੇਡਾਂ ਦਾਦੀ ਰਾਮ ਜਦੋਂ ਇੱਕ ਇੱਕ ਰਹਿ ਗਈ ਭਰਾ ਬਣ ਕੇ। ਇਹ ਰੇਡਰਾਂ ਨੂੰ ਐ ਨੂੜਦਾ ਜਿਵੇਂ ਮਲੱਪਾ ਵਾਲਾ ਕੱਟਾ ਨੂੜੀਦਾ, ਐ ਕਰਦਾ ਇਹ, ਐ ਕਰਦਾ ਡੀਟੀਓ, ਐ ਹੁੰਦੀ ਆ। ਬਗਾਨੇ ਪੁੱਤ ਇਦਾਂ ਹੀ ਕਰਦੇ ਆ। ਰੇਡਰ ਵੀ ਤਕੜੇ ਆ, ਜਾਫੀ ਵੀ ਤਕੜੇ ਆ। ਆ ਸਾਹਮਣੇ ਅਮਰਤ ਪੱਟੀ ਵਾਲਾ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ, ਇਹ ਆ ਕਬੱਡੀ ਕਬੱਡੀ ਕਬੱਡੀ।
ਏ ਕੱਟੂ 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 ਚਲਾਣ ਪਰ। ਓਏ ਆਉਂਦਾ ਸਵਾਦ ਤੇ ਮਾਝੇ ਵਾਲਿਓ, ਤੇ
ਚੂਹੇ ਚਕੁੰਦਰਾਂ ਵੜ ਜਾਂਦੀਆਂ ਪਰ ਨਿਕਲਦੇ ਨਹੀਂ। ਆਹ ਕੌਡੀ ਤੇ ਵੇਖੋ ਜਰਾ ਬਣਦਾ ਕੀ ਮੇਰੇ ਮਿੱਤਰੋ।
ਆ ਨੋਟਾਂ ਦਾ ਮੀਂਹ ਪਰਦਾ, ਨੋਟਾਂ ਦਾ ਮੀਂਹ ਵਰਦਾ ਗੁਰਭੇਜ ਆ। ਸਾਡੇ ਭਰਾ ਕੈਨੇਡਾ ਵਾਲੇ ਐ, ਸਾਦਾ ਸਿੰਘ ਸਰਪੰਚ ਹੋਣੀ, ਆਜ਼ਾਦ ਗਰੁੱਪ, ਅੱਜ ਨੋਟਾਂ ਦਾ ਮੀਂਹ ਵਰਦਾ ਹੈ। ਗੱਗੋ ਬੂਹੇ ਦੇ ਵਿੱਚ ਅੱਜ ਸਭ ਤੋਂ ਮਹਿੰਗਾ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ। ਆ ਕਬੱਡੀ ਪੈ ਗਈ ਆ ਪੱਟੀ ਵਾਲੇ ਦੀ।
ਮਹਿੰਗੇ ਮਹਿੰਗੇ ਮੁੱਲ ਦਾ ਸ਼ੋਅ ਮੈਚ ਖੇਡਿਆ ਜਾ ਰਿਹਾ। ਦੋ ਹਜ਼ਾਰ ਉਧਰ ਪੁੱਜਦਾ ਕਰਤਾ, ਇਧਰ ਕਹਿੰਦੇ ਦਸ ਹਜ਼ਾਰ ਦੇ ਦੋ ਜੱਫੇ ਹੋਣੇ ਆ। ਡੀਟੀਓ ਦੇ ਪਰਮਜੀਤ ਸਿੰਘ ਜੀ ਸਰਪੰਚ ਆਜ਼ਾਦ ਗਰੁੱਪ ਵਾਲੇ ਵੀਰ ਕਹਿੰਦੇ ਆ। ਉਧਰ ਸਾਡਾ ਵੀਰ ਆ ਗੁਰਭੇਜ ਕੈਨੇਡਾ, ਜੱਗਾ ਬਿੱਲ ਜੀ। ਇੱਕ ਵਾਰੀ ਨਿੱਕੇ ਨੰਦੌਰ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ। ਜੇ ਨਿਊਜ਼ੀਲੈਂਡ ਖੇਡਿਆ ਤਾਂ ਗੱਲਾਂ ਸ਼ੇਰਿਆ ਟਿਕਾਣੇ ਲੱਗੀਆਂ, ਜੇ ਕੈਨੇਡਾ ਖੇਡਿਆ ਤਾਂ ਟਿਕਾਣੇ ਲੱਗੀਆਂ, ਜੇ ਮੇਜਰ ਲੀਗ ਫੈਡਰੇਸ਼ਨ ਖੇਡਿਆ ਤਾਂ ਗੱਲਾਂ ਟਿਕਾਣੇ ਲੱਗੀਆਂ। ਇਹ ਧਰਤੀ ਮਾਝੇ ਦੀ ਹੈ ਆ। ਔਰ ਸਾਹਮਣੇ ਕਹਿੰਦੇ ਸਿਰੇ ਦੇ ਖਿਡਾਰੀ ਪੈਦਾ ਹੋਏ ਆ, ਮਹਾਬਲੀ ਯੋਧਿਆਂ ਨੇ ਜਨਮ ਲਿਆ ਧਰਤੀ ਤੇ। ਸ਼ਹੀਦ ਬਾਬਾ ਵੀਰ ਸਿੰਘ ਦੀ ਜੰਮਣ ਭੋਏ ਹੈ, ਬਾਬਾ ਗੁਰਦੇਵ ਸਿੰਘ ਜੀ ਬੈਠੇ ਆ। ਇਸ ਸਾਲ ਭੰਗਾਲੇ ਨਹੀਂ ਪੁੱਜ ਸਕੇ ਮਹਾਂਪੁਰਸ਼ੋ।